ਅਰਜਨ ਦੇਵ ਜੀ ਮਹਾਰਾਜ, ਉਹਨਾਂ ਦੇ ਚਰਨਾਂ ਦਾ ਧਿਆਨ ਧਰ ਕੇ ਦੋਵੇਂ ਹੱਥ ਜੋੜ ਕੇ ਉਹਨਾਂ ਨੂੰ ਸੀਸ ਝੁਕਾਉਣਾ ਹੈ ਤੇ ਧਾਰਨਾ ਤੇਰੇ ਚਰਨਾਂ ਤੇ ਸੀਸ ਨਿਵਾਵਾਂ, ਲੋਹਾਂ ਉੱਤੇ ਬਹਿਣ ਵਾਲਿਆ। ਅੱਧੀ ਅੱਧੀ ਧਾਰਨਾ ਪੜ੍ਹਨੀ ਹੈ ਪਿਆਰ ਸਤਿਕਾਰ ਦੇ ਨਾਲ। ਤੇਰੇ ਚਰਨਾਂ ਤੇ ਸੀਸ ਝੁਕਾਵਾਂ, ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਜਿਨ੍ਹਾਂ ਨੇ ਸਾਡੀ ਖਾਤਰ ਕੁਰਬਾਨੀਆਂ ਕੀਤੀਆਂ, ਸ਼ਾਂਤੀ ਦੇ ਪੁੰਜ, ਸ਼ਹੀਦਾਂ ਦੇ ਸਰਤਾਜ, ਸ਼ਹੀਦ ਸਾਧ ਸੰਗਤ ਜੀ ਕੌਮ ਦਾ ਸਰਮਾਇਆ ਹੋਇਆ ਕਰਦੇ ਨੇ। ਸ਼ਹੀਦ ਕੀ ਜੋ ਮੌਤ ਹੈ ਉਹ ਕੌਮ ਕੀ ਹਯਾਤ ਹੈ। ਕੌਮ ਹਮੇਸ਼ਾ ਹੀ ਸ਼ਹੀਦਾਂ ਦੇ ਖੂਨ ਦੇ ਨਾਲ ਜਿਹੜੀ ਅੱਗੇ ਗਰੋਥ ਕਰਦੀ ਹੈ। ਜਿਹੜੀ ਕੌਮ ਦੇ ਵਿੱਚ ਸ਼ਹੀਦ ਨਹੀਂ ਹੁੰਦੇ, ਉਹ ਕੌਮਾਂ ਇਤਿਹਾਸ ਦੇ ਪੰਨਿਆਂ ਤੋਂ ਸਦਾ ਵਾਸਤੇ ਥੋੜ੍ਹੇ ਸਮੇਂ ਦੇ ਵਿੱਚ ਮਿਟ ਜਾਂਦੀਆਂ ਨੇ। ਇਤਿਹਾਸ ਦੇ ਵਿੱਚ ਸਾਧ ਸੰਗਤ ਜੀ ਇੱਕ ਮਿੰਟ ਵਾਸਤੇ ਆਪਾਂ ਜ਼ਿਕਰ ਕਰੀਏ, ਸ਼ਹੀਦ ਦਾ ਜਿਹੜਾ ਦਰਜਾ ਹੈ ਉਹ ਕਿਸ ਨੂੰ ਮਿਲਦਾ ਹੈ? ਮਹਾਭਾਰਤ ਦਾ ਯੁੱਧ ਹੋਇਆ ਹੈ। ਮੈਂ ਕਿਤੇ ਕਿਸੇ ਧਰਮ ਨੂੰ ਜਾਂ ਇਤਿਹਾਸ ਨੂੰ ਨਿੰਦਣ ਦੀ ਗੱਲ ਨਹੀਂ ਕਰਦਾ। ਉਹਦੇ ਵਿੱਚ ਕੌਰਵ ਵੀ ਮਾਰੇ ਗਏ, ਪਾਂਡਵ ਵੀ ਮਾਰੇ ਗਏ, ਸੈਨਾ ਕਿੰਨੀ ਮਾਰੀ ਗਈ, ਬਹੁਤ ਘਾਣ ਹੋਇਆ ਮਹਾਭਾਰਤ ਦੇ ਯੁੱਧ ਦੇ ਵਿੱਚ। ਪਰ ਤੁਸੀਂ ਕਿਸੇ ਇਤਿਹਾਸ ਦੇ ਵਿੱਚ ਇਹ ਲਿਖਿਆ ਨਹੀਂ ਪੜ੍ਹੋਗੇ ਕਿ ਉਸ ਯੁੱਧ ਦੇ ਵਿੱਚ ਇੰਨੀ ਸੈਨਾ ਜਾਂ ਇੰਨੇ ਸਿੰਘ ਜਾਂ ਇੰਨੇ ਸੈਨਿਕ ਸ਼ਹੀਦ ਹੋਏ। ਉਸ ਯੁੱਧ ਦੇ ਵਿੱਚ ਮਾਰੇ ਗਏ, ਕੌਰਵ ਮਾਰੇ ਗਏ, ਪਾਂਡਵ ਮਾਰੇ ਗਏ, ਸ਼ਹੀਦ ਨਹੀਂ ਹੋਏ। ਰਮਾਇਣ ਦਾ ਜਦੋਂ ਜ਼ਿਕਰ ਆਉਂਦਾ ਹੈ, ਰਾਵਣ ਤੇ ਰਾਮ ਦਾ ਯੁੱਧ ਹੁੰਦਾ ਹੈ ਤੇ ਉੱਥੇ ਵੀ ਕਾਫੀ ਮੌਤਾਂ ਹੁੰਦੀਆਂ ਨੇ, ਪਰ ਉੱਥੇ ਸ਼ਹੀਦ ਦਾ ਦਰਜਾ ਕਿਸੇ ਨੂੰ ਨਹੀਂ ਮਿਲਿਆ। ਕਾਰਨ ਕੀ ਸੀ? ਮਹਾਭਾਰਤ ਦਾ ਯੁੱਧ ਹੈ ਜਿਹੜਾ, ਉਹ ਇੱਕ ਘਰੇਲੂ ਲੜਾਈ ਸੀ, ਰਾਜ ਸੱਤਾ ਦੀ ਲੜਾਈ ਸੀ, ਇੱਕ ਬੋਲ ਦੀ ਲੜਾਈ ਸੀ। ਦਰੋਪਦੀ ਨੇ ਦੁਰਯੋਧਨ।
ਉਧਰ ਨੂੰ ਕਹਿਤਾ ਸੀ ਵੀ ਅੰਨ੍ਹਿਆਂ ਦੇ ਅੰਨ੍ਹੇ ਹੁੰਦੇ ਨੇ, ਉੱਥੋਂ ਲੜਾਈ ਸ਼ੁਰੂ। ਇਹ ਘਰੇਲੂ ਲੜਾਈ ਹੈ। ਰਮਾਇਣ ਦੇ ਵਿੱਚ ਰਾਵਣ ਤੇ ਰਾਮ ਦੀ ਲੜਾਈ ਕੀ ਹੈ? ਘਰੇਲੂ ਲੜਾਈ ਹੈ। ਰਾਮ ਦੇ ਭਰਾ ਲక్ష్ਮਣ ਨੇ ਰਾਵਣ ਦੀ ਭੈਣ ਦੀ ਨੱਕ ਕੱਟ ਦਿੱਤੀ ਹੈ। ਉਹ ਸੰਖੇਪ ਇਤਿਹਾਸ ਹੈ, ਵੱਡਾ ਹੈ। ਉਹਦਾ ਬਦਲਾ ਲੈਣ ਲਈ ਰਾਵਣ ਨੇ ਸੀਤਾ ਨੂੰ ਚੁੱਕ ਲਿਆ ਤੇ ਉਹਦਾ ਬਦਲਾ ਲੈਣ ਲਈ ਰਾਮ ਨੇ ਰਾਵਣ ਨੂੰ ਖਤਮ ਕਰ ਦਿੱਤਾ। ਇਹ ਘਰੇਲੂ ਲੜਾਈ ਹੈ। ਇੱਥੇ ਮਾਰੇ ਗਏ ਨੇ, ਸ਼ਹੀਦ ਕੋਈ ਨਹੀਂ ਹੋਇਆ। ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਸ਼ਹੀਦਾਂ ਦੇ ਸਰਤਾਜ ਕਿਉਂ ਕਹਾਉਂਦੇ ਨੇ? ਕਿਉਂਕਿ ਇਹਨਾਂ ਦਾ ਆਪਣਾ ਘਰੇਲੂ ਝਗੜਾ ਕੋਈ ਨਹੀਂ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਇੱਥੇ ਝਗੜਾ ਹੈ ਤੇ ਰੱਬ ਦੇ ਨਾਮ ਦਾ। ਗੁਰੂ ਸਾਹਿਬ ਕਹਿੰਦੇ ਨੇ ਉਸ ਅਕਾਲ ਪੁਰਖ ਨੂੰ ਮੰਨੋ, ਤੇ ਜਹਾਂਗੀਰ ਕਹਿੰਦਾ ਹੈ, ਉਹ ਕਹਿੰਦਾ ਤੁਸੀਂ ਮੇਰੀ ਈਨ ਮੰਨੋ, ਤੇ ਗੁਰੂ ਸਾਹਿਬ ਕਹਿੰਦੇ ਇਹ ਨਹੀਂ ਹੋ ਸਕਦਾ, ਅਕਾਲ ਪੁਰਖ ਵਾਹਿਗੁਰੂ ਇੱਕ ਹੈ, ਸਾਰੀ ਦੁਨੀਆ ਉਹਦੇ ਅੱਗੇ ਸੀਸ ਝੁਕਾਉਂਦੀ ਹੈ, ਤੇਰੇ ਅੱਗੇ ਸੀਸ ਨਹੀਂ ਝੁਕਾਉਣਾ। ਇੱਥੇ ਆਪਣੀ ਕੋਈ ਘਰੇਲੂ ਮਕਸਦ ਨਹੀਂ, ਘਰੇਲੂ ਫਾਇਦਾ ਨਹੀਂ। ਗੁਰੂ ਸਾਹਿਬ ਕਹਿੰਦੇ ਨੇ ਸਾਡੀ ਜਿਹੜੀ ਜਿੰਦ ਹੈ ਉਹ ਕੌਮ ਦੇ ਲੇਖੇ ਲੱਗ ਜਾਵੇ, ਇਹ ਤੋਂ ਵੱਡਾ ਪੁੰਨ ਕੋਈ ਨਹੀਂ। ਤੇ ਕੌਮ ਦੇ ਪਹਿਲੇ ਸ਼ਹੀਦ ਹੋਏ ਨੇ। ਤੇ ਇੱਕ ਸਾਧ ਸੰਗਤ ਜੀ ਜਿਹੜਾ ਸ਼ਹੀਦ ਹੁੰਦਾ ਨਾ, ਉਹ ਵੀ ਉਹਦੇ ਵਿੱਚ ਵੀ ਅੰਤਰ ਹੁੰਦਾ, ਦੋ ਹੁੰਦੇ ਨੇ। ਇੱਕ ਜੰਗ ਲੱਗ ਜਾਂਦੀ ਹੈ, ਉਧਰੋਂ ਗੋਲੀ ਵੱਜੀ, ਉਧਰੋਂ ਗੋਲੀ ਵੱਜੀ, ਉਹ ਵੀ ਸ਼ਹੀਦ ਹੋ ਗਿਆ, ਉਹ ਵੀ ਸ਼ਹੀਦ ਹੋ ਗਿਆ। ਤੇ ਸ਼ਹੀਦਾਂ ਦੇ ਸਰਤਾਜ ਇਸ ਲਈ ਨੇ ਕਿ ਗੁਰੂ ਸਾਹਿਬ ਪਹਿਲੀ ਗੱਲ ਤੇ ਆਪ ਚੱਲ ਕੇ ਜਾਂਦੇ ਨੇ ਸ਼ਹੀਦ ਹੋਣ ਲਈ, ਤੇ ਦੂਸਰਾ ਇੱਕ ਪਾਸਿਓਂ ਹੀ ਜ਼ੁਲਮ ਕੀਤੇ ਜਾ ਰਹੇ ਨੇ, ਗੁਰੂ ਸਾਹਿਬ ਦੂਸਰੇ ਪਾਸਿਓਂ ਇੱਕ ਕੌੜਾ ਬੋਲ ਵੀ ਨਹੀਂ ਬੋਲਦੇ। ਬੋਲੋ ਸਤਨਾਮ ਸ਼੍ਰੀ। ਉਹ ਕਹਿੰਦੇ ਨੇ ਬਸ ਤੇਰਾ ਕੀਆ ਮੀਠਾ ਲਾਗੈ। ਗੁਰੂ ਸਾਹਿਬ ਬੜੀ ਸ਼ਾਂਤੀ ਦੇ ਨਾਲ ਤੱਤੀ ਤਵੀ ਦੇ ਉੱਤੇ ਵੀ ਬਹਿੰਦੇ ਨੇ, ਜਿਸ ਤਰ੍ਹਾਂ ਇਤਿਹਾਸ ਸਰਵਣ ਕਰਾਇਆ ਗੁਰੂ ਪਿਆਰਿਆਂ ਨੇ, ਸਿਰ ਦੇ ਵਿੱਚ ਤੱਤੀ ਰੇਤ ਦੇ ਕੜਛੇ ਵੀ ਪੈਂਦੇ ਨੇ, ਤਾਂ ਵੀ ਉਹ ਅਕਾਲ ਪੁਰਖ ਵਾਹਿਗੁਰੂ ਦੇ ਭਾਣੇ ਨੂੰ ਮਿੱਠਾ ਕਰਕੇ ਮੰਨਦੇ ਨੇ। ਇਸੇ ਕਰਕੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਭਾਈ ਸ਼ਹੀਦਾਂ ਦੇ ਸਰਤਾਜ ਕਿਹਾ ਜਾਂਦਾ ਹੈ। ਸ਼ਹੀਦ ਬਹੁਤ ਹੋਏ ਨੇ, ਪਰ ਐਸੀ ਲਾਸਾਨੀ ਸ਼ਹਾਦਤ ਇਤਿਹਾਸ ਦੇ ਵਿੱਚ ਕਿਤੋਂ ਵੀ ਨਹੀਂ ਮਿਲੇਗੀ। ਸੋ ਉਹਨਾਂ ਨੂੰ ਕੋਟ ਕੋਟ ਪ੍ਰਣਾਮ ਹੈ। ਸਾਰੀ ਸੰਗਤ ਦਾ ਬਹੁਤ ਬਹੁਤ ਸਤਿਕਾਰ। ਇਸੇ ਤਰ੍ਹਾਂ ਹੀ ਪਿਆਰ ਸਤਿਕਾਰ ਗੁਰੂ ਪਿਆਰਿਆਂ ਦੇ ਨਾਲ ਭਾਈ ਭਾਈ ਸਾਹਿਬ ਭਾਈ ਅਰਜਨ ਸਿੰਘ ਜੀ, ਇਹਨਾਂ ਨੇ ਡਿਊਟੀਆਂ ਲਾ ਦਿੱਤੀਆਂ ਨੇ, ਬੜੀ ਖੁਸ਼ੀ ਦੀ ਗੱਲ ਹੈ। ਭਾਈ ਕੁਲਦੀਪ ਸਿੰਘ ਜੀ ਇਹਨਾਂ ਦੇ ਭਰਾਤਾ। ਸੋ ਜਿਸ ਤਰ੍ਹਾਂ ਬੇਨਤੀਆਂ ਕਰਕੇ ਗਏ ਨੇ, ਹਰ ਰੋਜ਼ ਹੀ ਬੇਨਤੀਆਂ ਕਰਦੇ ਹਾਂ ਭਾਈ ਗੁਰਬਾਣੀ ਤੋਂ ਬਿਨਾਂ ਸਾਡਾ ਕੁਝ ਨਹੀਂ ਬਣਦਾ। ਸੋ ਮੇਰੀ ਇੱਕ ਨਿੱਜੀ ਬੇਨਤੀ ਹੈ ਕਿ ਇਸ ਨਗਰ ਦੇ ਵਿੱਚ ਗ੍ਰੰਥੀ ਸਿੰਘ ਹੈ ਜਿਹੜੇ ਬਹੁਤ ਘੱਟ ਨੇ ਭਾਈ, ਇਹ ਮੇਰੀ ਵੀ ਤਮੰਨਾ ਹੈ, ਇਹਨਾਂ ਦੀ ਵੀ ਇੱਛਾ ਹੈ, ਰਲ ਮਿਲ ਕੇ ਆਪਾਂ ਸਾਰਿਆਂ ਨੇ। ਗਿਆਨੀ ਗੁਰਨਾਮ ਸਿੰਘ ਜੀ ਹੁੰਦੇ ਸੀ, ਉਹ ਵੀ ਚਲੇ ਗਏ ਨੇ। ਗਿਆਨੀ ਹਰਭਜਨ ਸਿੰਘ ਜੀ ਬੜੇ ਗ੍ਰੰਥੀ ਚੋਟੀ ਦੇ ਸੀ, ਉਹ ਵੀ ਚਲੇ ਗਏ। ਭਾਈ ਫੌਜਾ ਸਿੰਘ ਜੀ, ਉਹ ਵੀ ਚਲੇ ਗਏ। ਮਰਦੇ ਗ੍ਰੰਥੀ ਸਾਧ ਸੰਗਤ ਜੀ ਚਾਰ ਗਏ।
ਚਲੋ ਮਰ ਮੈਂ ਨਾ ਕਹਾਂ ਕੁਝ ਵੀ, ਸੁਰਗਵਾਸ ਹੋਵੇ ਕੁਝ ਵੀ ਕਹੇ। ਚਾਰ ਗ੍ਰੰਥੀ ਮਰ ਗਏ, ਚਾਰ ਗ੍ਰੰਥੀ ਸੁਰਗਵਾਸ ਹੋ ਗਏ, ਪਰ ਤਿਆਰ ਇੱਕ ਵੀ ਨਹੀਂ ਹੋਇਆ। ਬੋਲੋ ਸਤਨਾਮ ਸ੍ਰੀ ਵਾਹਿਗੁਰੂ।
ਸ੍ਰੀ ਵਾਹਿਗੁਰੂ।
ਸਾਡੇ ਸਾਧ ਸੰਗਤ ਜੀ ਘਰ ਦੇ ਵਿੱਚ ਨਾ ਇੱਕ ਮੱਝ ਮਰ ਜੇ, ਦਸਾਂ ਦਿਨਾਂ ਦੇ ਵਿੱਚ ਮਾਈਆਂ ਕਹਿ ਦਿੰਦੀਆਂ ਵੀ ਹੁਣ ਛੇਤੀ ਮੱਝ ਲਿਆ ਕੇ ਦਿਓ, ਸਰਦਾ ਨਹੀਂ ਦੁੱਧ ਬਿਨਾਂ। ਕੋਈ ਕੂਲਰ ਪੱਖਾ ਖਰਾਬ ਹੋ ਜੇ, ਦੁਪਹਿਰੇ ਦੁਪਹਿਰੇ ਘੰਟੇ ਦੇ ਵਿੱਚ ਠੀਕ ਹੋਣਾ ਚਾਹੀਦਾ, ਘਾਟਾ ਬਹੁਤ ਪੈ ਜਾਵੇਗਾ। ਕੋਈ ਨੁਕਸਾਨ ਹੋ ਜਾਵੇ, ਨਾਲ ਦੀ ਨਾਲ ਪੂਰਾ ਕਰਦੇ ਆ। ਚਾਰ ਗ੍ਰੰਥੀਆਂ ਦਾ ਸਾਡੇ ਨਗਰ ਦੇ ਵਿੱਚੋਂ ਚਲੇ ਜਾਣਾ ਬੜਾ ਵੱਡਾ ਘਾਟਾ ਮੈਂ ਸਮਝਦਾ ਹਾਂ। ਤੇ ਸਾਧ ਸੰਗਤ ਜੀ, ਚਾਰ ਦੀ ਥਾਂ ਤੇ ਅਸੀਂ ਸਾਰੇ ਰਲ ਕੇ ਦੋ ਗ੍ਰੰਥੀ ਤਿਆਰ ਕਰ ਲਈਏ, ਜਿਨ੍ਹਾਂ ਨੂੰ ਗ੍ਰੰਥੀ ਨਾਮ ਦੇ ਗ੍ਰੰਥੀ ਨਹੀਂ, ਇਕੱਲੇ ਆਪੋ ਵਾਲੇ ਗ੍ਰੰਥੀ ਨਹੀਂ, ਜਿਨ੍ਹਾਂ ਨੂੰ ਸੋਝੀ ਹੋਵੇ, ਟਕਸਾਲਾਂ ਦੇ ਵਿੱਚ ਪੜ੍ਹੇ ਹੋਣ, ਗੁਰਬਾਣੀ ਦਾ ਅਦਬ ਹੋਵੇ, ਭੈ ਹੋਵੇ, ਗੁਰਬਾਣੀ ਪੜ੍ਹਦੇ ਹੋਣ, ਪੜ੍ਹਾਉਂਦੇ ਹੋਣ, ਇਹੋ ਜਿਹੇ ਦੋ ਗ੍ਰੰਥੀ ਤਿਆਰ ਕਰ ਲਈਏ ਤਾਂ ਇਹ ਸਾਡੇ ਨਗਰ ਦੇ ਭਾਈ ਵੱਡੇ ਭਾਗ ਹੋਣਗੇ। ਸੋ ਇੰਨੀਆਂ ਕੁ ਬੇਨਤੀਆਂ ਤੇ ਬਹੁਤ ਹੁੰਦੀਆਂ ਨੇ। ਹਰ ਵਾਰ ਗੁਰੂ ਪਿਆਰਿਆਂ ਨੇ ਬਖਸ਼ਿਸ਼ ਕੀਤੀ ਹੈ ਕਿ ਦੀਵਾਨ ਸਜਿਆ ਕਰਨਗੇ, ਉਦੋਂ ਸਾਰੀ ਸੰਗਤ ਭਾਈ ਵੱਧ ਚੜ੍ਹ ਕੇ ਹਾਜ਼ਰੀ ਭਰਿਆ ਕਰੋ ਤੇ ਨਾਲ ਇਹਨਾਂ ਦਾ ਸਹਿਯੋਗ ਦੇਣਾ ਹੈ ਸਾਰਿਆਂ ਨੇ, ਸਹਿਯੋਗ ਦੇ ਨਾਲ ਹੀ ਕੰਮ ਚੱਲਣਾ।